ਸਵਖਤੇ ਕੁਤਰੇ ਪੱਠਿਆਂ ਦਾ ਆ ਈ ਓ ਵੀ ਬੱਤੀ ਦਾ ਪਤਾ ਨਹੀਂ ਮੁੜ ਕੇ ਬੱਤੀ ਕਿਹੜੇ ਵੇਲੇ ਬੰਦ ਹੋ ਜਾਣੀ ਆ। ਚੱਲ ਇਹ ਆ ਵੀ ਹੁਣ ਮੈਂ ਪਾ ਲਊਂਗਾ ਪੱਠੇ ਕੁਤਰੇ ਹੁਣ। ਪੈ ਜਾਂਦੇ, ਡਿੰਗੀ ਜਾਂਦੀਆਂ ਤੁਸੀਂ।
ਮੈਂ ਕਿੱਦਾਂ ਨਿਕਲੂੰ ਘਰੋਂ ਬਾਹਰ? ਇਹ ਤਾਂ ਅੜ ਗਈ ਆ। ਓਹ, ਸਕੀਮ ਮਾਰਦਾ ਕੋਈ। ਲੈ ਪਾਪਾ, ਗੱਡੀ ਆ।
ਪੱਠੇ ਵਾਲੀ ਆ ਇਹ, ਪੱਠੇ ਪਾਉਣ ਲੱਗੇ ਆ।
ਪਾਪਾ, ਤੇ ਗੱਡੀ ਆ, ਕਿੰਨੀ ਸੋਹਣੀ ਗੱਡੀ ਆ। ਤੂੰ ਖੇਡਣ ਡਿਆ ਵਾ?
ਇਹਨਾਂ ਖੇਡੀ ਦਾ ਨਹੀਂਗਾ, ਇਹਨਾਂ ਕੰਮ ਕਰੀਦਾ ਵਾ ਪੁੱਤ। ਉੱਥੋਂ ਪੱਠੇ ਕੁਤਰ ਲਈਦੇ ਆ ਤੇ ਉੱਥੇ ਲੱਦ ਕੇ ਇਹਨੂੰ ਲੈ ਆਈਦੇ ਤੇ ਅਸੀਂ ਖੁਰਲੀਏ ਪਾ ਦਈਦੇ ਆ।
ਪਾਪਾ, ਤੂੰ ਝੂਠ ਬੋਲਣ ਡਿਆ, ਤੂੰ ਤੇ ਖੇਡਣ ਡਿਆ। ਗੱਡੀ ਕਿੱਡੀ ਸੋਹਣੀ ਆ। ਪਰ ਆ ਮੈਂ ਖੇਡ ਲਾਨਾ। ਡਾਂਗ ਫੜੋ ਆਪਣੀ।
ਖੇਡਣਾ ਥੋੜਾ, ਉੱਥੇ ਖੜ।
ਖਲੋ ਜਾ ਇੱਕ ਮਿੰਟ, ਮੈਂ ਚਲਾਣਾ ਇਹਨੂੰ।
ਓਏ ਏਦਾਂ, ਓਏ ਖਲੋ ਜਾ ਮੁੰਡਿਆ, ਖਲੋ ਜਾ, ਗੱਲ ਸੁਣ। ਓ ਗੱਲ ਸੁਣ, ਗੱਲ ਸੁਣ।
ਕੀ ਆ ਪਾਪਾ?
ਤੈਨੂੰ ਕਿਹਨੇ ਆਖਿਆ ਸੀ ਮੇਰੀ ਡਾਂਗ ਨੂੰ ਹੱਥ ਲਾਵੀਂ? ਤੈਨੂੰ ਕਿਹਨੇ ਆਖਿਆ ਸੀ ਲੈ ਕੇ ਆਵੀਂ ਬਾਹਰ?
ਤੇ ਮੈਂ ਕਿਹਾ ਤੁਹਾਨੂੰ ਫੜਾ ਦਿੰਦਾ ਵਾਂ, ਤੁਹਾਨੂੰ ਕੁੱਤੇ ਪੈ ਜਾਣੇ ਆ।
ਚੱਲ ਉੱਥੇ ਪੱਠੇ ਲੈ ਕੇ ਚੱਲ ਉੱਧਰ। ਚੱਲ ਆ, ਪੱਠੇ ਪਾਉਣੇ, ਮਹੀਆਂ ਨੂੰ ਪਾਉਣੇ, ਉੱਧਰ ਆ।
ਮੱਝਾਂ ਤਾਂ ਉੱਥੇ ਆ।
ਓਏ ਇੱਥੇ ਬੰਨ੍ਹ ਦੇਣੀਆਂ ਲਿਆਣ ਕੇ ਖੁਰਲੀ ਤੇ।
ਖੁਰਲੀ ਕੀ ਹੁੰਦੀ ਆ?
ਆ ਤੈਨੂੰ ਵਿਖਾਲਦਾ, ਚੱਲ। ਤੂੰ ਤੇ ਸਿਰ ਈ ਚੜ੍ਹ ਗਿਆ ਵਾ।
ਤੇ ਮੱਝਾਂ ਨੂੰ ਰੋਟੀਆਂ ਨਹੀਂ ਪਾਉਣੀਆਂ?
ਉਹ ਪਾਵਾਂਗੇ ਰੋਟੀਆਂ ਵੀ, ਗਾਂਹ ਤੁਰ। ਆ ਤੈਨੂੰ ਮੈਂ ਦੱਸਾਂ ਕਿੱਦਾਂ ਪੱਠੇ ਪਾਈਦੇ, ਨਾਲੇ ਦੱਸਾਂ।
ਤੇ ਮੱਝਾਂ ਨੂੰ ਰੋਟੀ ਆਹ ਪਾਉਣਾ ਗੰਦ, ਰੋਟੀਆਂ ਪਾਈਦੇ ਮੱਝਾਂ ਨੂੰ।
ਉਹ ਬੰਦੇ ਰੋਟੀਆਂ ਖਾਂਦੇ ਹੁੰਦੇ ਆ, ਇਨਸਾਨ ਖਾਂਦੇ ਰੋਟੀ। ਇਹ ਮੱਝਾਂ ਵਾਸਤੇ ਹੁੰਦੇ ਆ, ਜਿਹੜੇ ਡੰਗਰਾਂ ਨੂੰ ਪਾਈਦੇ ਆ ਪੱਠੇ।
ਉਹਨਾਂ ਦੇ ਵੀ ਹਰਿਆ ਦੁੱਧ ਦੇਣਾ ਫੇਰ, ਹਰੀਆਂ ਵਾ ਤੇ।
ਚੱਲ ਪਾ ਕੇ ਜਿੱਦਾਂ ਦਾ ਦੇਣਗੀਆਂ ਦੇਣਗੀਆਂ, ਚੱਲ ਤੁਰ ਤੂੰ। ਆ ਤੈਨੂੰ ਹੱਥ ਕਾਹਦਾ ਫੜਾ ਲਿਆ, ਤੂੰ ਤੇ ਬਾਂਹ ਫੜਨ ਨੂੰ ਫਿਰਦਾ।
ਪਾਪੇ ਦਾ ਦਿਮਾਗ ਖਰਾਬ ਹੋ ਗਿਆ। ਆਹੋ। ਆਹ ਪੱਠੇ ਪਾਉਣੇ ਆ।
ਕਿੱਦਾਂ ਕਮਲ ਪਾਇਆ ਤੂੰ ਤੇ। ਚੱਲ ਕਿਸ ਤਰ੍ਹਾਂ ਸਹੀ ਕਰੇਗਾ ਤੇ ਸਹੀ ਨਾ। ਮੇਰੇ ਆਉਂਦੇ ਨੂੰ ਪਾ ਤੇ ਦਿਆ ਕਰੇਗਾ।
ਇੱਥੇ ਸੁੱਟਣੇ, ਇੱਥੇ ਤੂੜੀ ਦੇ ਉੱਤੇ।
ਪਾਪਾ, ਗੱਲ ਸੁਣ ਮੇਰੀ।
ਹਾਂ।
ਇੱਥੇ ਬਣਾ ਚੁੱਲ੍ਹਾ।
ਹਾਂ।
ਇਹਨਾਂ ਨੂੰ ਪਕਾ ਕੇ ਤੇ ਫੇਰ ਪਾਉਨੇ ਆ। ਆਹ ਤੇ ਕੱਚੇ ਆ, ਆਹ ਢਿੱਡ ਪੀੜ ਹੋਣੀ ਮੱਝਾਂ ਦੇ।
ਓ ਪੁੱਤ, ਉਹ ਸਾਗ ਹੁੰਦਾ ਵਾ, ਸਾਗ ਬਣਾਈ ਦਾ ਵਾ, ਰਿੰਨੀ ਦਾ ਵਾ, ਘੋਟੀ ਦਾ ਵਾ, ਫੇਰ ਉਹ ਰੋਟੀ ਨਾਲ ਇਨਸਾਨ ਖਾਂਦੇ ਹੁੰਦੇ ਆ। ਇਹਨਾਂ ਨੂੰ ਥੋੜ੍ਹਾ ਰਿੰਨੀ ਦਾ ਵਾ।
ਤੇ ਏਦਾਂ ਢਿੱਡ ਪੀੜ ਹੋਣੀ ਇਹਨਾਂ ਦੇ, ਕੱਚਾ ਖਾ ਲਿਆ ਤੇ।
ਉਹ ਨਹੀਂ ਹੁੰਦਾ, ਤੂੰ ਗਾਂਹ ਕੰਮ ਕਰ। ਤੂੰ ਸਾਰੇ ਟੱਬਰ ਨੂੰ ਗੱਧੀ ਗੇੜੇ ਪਾਇਆ ਵਾ। ਮੈਂ ਤਾਂ ਇੰਨਾ ਔਲਾਦ ਨੂੰ ਆਪਣੀ ਨੂੰ ਪਿਆਰ ਨਹੀਂ ਕੀਤਾ ਜਿੰਨਾ ਤੇਰੇ ਨਾਲ ਕਰਦਾ ਵਾਂ, ਪਰ ਤੂੰ ਸਿਰੇ ਹੀ ਚੜ੍ਹ ਗਿਆ ਵਾ। ਪਾ ਇਹਨੂੰ, ਢੇਰੀ ਕਰ।
ਤੇ ਲੂਣ ਤੇ ਪਾ ਦਈਏ ਵਿੱਚ।
ਪਾਵਾਂਗੇ, ਢੇਰੀ ਕਰ ਢੇਰੀ।
ਪਾਪਾ, ਤੂੰ ਵੀ ਨਾ।
ਥੱਲੇ ਸੁੱਟ, ਥੱਲੇ। ਓ ਸਾਰੇ ਸੁੱਟਣੇ ਗੁਰੂਆ। ਹੱਥ ਨਾਲ ਚੱਲ, ਜਿੱਦਾਂ ਕਰਦੇ ਕਰੇਗਾ ਤੇ ਸਹੀ ਨਾ। ਚੱਲ ਆਹ ਵੀ ਚੰਗਾ ਹੋ ਗਿਆ ਤੈਨੂੰ। ਓ ਪੁੱਤ, ਤਾਂਹ ਨੂੰ ਨਹੀਂ ਸੁੱਟੀ ਦੇ। ਮੈਂ ਮਾਰਨੀ ਇੱਕ ਡਾਂਗ ਤੇਰੇ।
ਪਾਪਾ, ਨਾ।
ਤੂੰ ਉਹ ਗੱਲ ਵੀ ਭੂਏ ਚੜ੍ਹਦਾ ਜਾਂਦਾ।
ਤੇ ਪਾਪਾ, ਕਿੰਨੇ ਹੁੰਦੇ ਫੁੱਲਾਂ ਵਾਂਗੂ ਹੁੰਦੇ ਤਾਂ।
ਆ ਚੱਲ ਪਾ ਆ, ਤੈਨੂੰ ਦੱਸਾਂ।
ਤੇ ਮਾਰਦਾ ਕਿਉਂ ਆ?
ਮਾਰਿਆ ਵਾ?
ਮਾਰ ਦੇ ਲੱਗਾ ਮੇਰੇ।
ਨਹੀਂ ਮਾਰਦਾ, ਤੂੰ ਏਦਾਂ ਕਰ, ਪਾ।
ਹੋਰ ਲਿਆਉਣੇ ਆ?
ਨਹੀਂ, ਇੰਨੇ ਕੁ ਰਲਾ ਲਾ ਪਹਿਲੋਂ।
ਤੇ ਮੱਝਾਂ ਦੇ ਢਿੱਡ ਪੀੜ ਹੋਣੀ, ਡਿੰਗਣ ਡਈ ਓ।
ਉਹ ਨਹੀਂ ਹੁੰਦੀ, ਤੂੰ ਪਾ ਰਲਾ ਏਦਾਂ।
ਉਹ ਤੇ ਅੱਗੇ ਢਿੱਡ ਪੀੜ ਹੋਣੀ, ਡਿੰਗਣ ਡਈ ਆ।
ਆਹ ਜਿਹੜੀ ਤੂੜੀ ਆ ਨਾ, ਆਹ ਜਿਹੜੀ ਤੂੜੀ ਆ, ਇਹਨੂੰ ਥੋੜ੍ਹੀ ਜਿਹੀ ਪਾ ਕੇ ਰਲਾ ਕੇ ਤੇ ਖੁਰਲੀਆਂ 'ਚ ਪਾ ਦੇ।
ਉਹ ਮੈਨੂੰ ਆਵਾਜ਼ਾਂ ਮਾਰਨ ਡਈ ਓ। ਮੈਂ ਗੱਲ ਸੁਣ ਲਾਂ ਉਹਦੀ।
ਚੱਲ ਕੋਈ ਗੱਲ ਸੁਣ, ਹੁਣ ਮੇਰੀ ਗੱਲ ਸੁਣ ਮੇਰਾ ਪੁੱਤ, ਮੈਂ ਤੈਨੂੰ ਗਲਾਸ ਦੁੱਧ ਦਾ ਰੋਜ਼ ਰਾਤ ਨੂੰ ਦਿਆ ਕਰੂੰਗਾ। ਮੈਂ ਪੁੱਤ, ਮੇਰੇ ਬਾਹਰ ਅੰਦਰ ਦੇ ਕੰਮ ਨਹੀਂ ਮੁੱਕਦੇ, ਤੇ ਤੂੰ ਵੱਢ ਕੇ ਤੇ ਕੁਤਰ ਕੇ ਤੇ ਪਾ ਦਿਆ ਕਰੇਂਗਾ।
ਵੱਢੀ ਦੇ ਕਿੱਦਾਂ ਵਾ?
ਉਹ ਵੀ ਮੈਂ ਤੈਨੂੰ ਸਿਖਾਲ ਦੂੰ। ਜੇ ਮੈਂ ਤੈਨੂੰ ਪਾਉਣੇ ਸਿਖਾਲ ਸਕਦਾ, ਤੈਨੂੰ ਮੈਂ ਵੱਢਣੇ ਵੀ ਸਿਖਾਲ ਦੂੰਗਾ।
ਉਹ ਮੱਝਾਂ ਮੈਨੂੰ ਆਵਾਜ਼ਾਂ ਮਾਰਨ ਡਈਆਂ, ਮੈਂ ਗੱਲ ਸੁਣਾਂ ਉਹਨਾਂ ਦੀ।
ਚੱਲ ਸੁਣਿਆ ਜਾ।
ਉਹਨਾਂ ਦੇ ਢਿੱਡ ਪੀੜ ਹੁੰਦੀ ਨਹੀਂ ਓ।
ਉਹ ਨਹੀਂ ਢਿੱਡ ਪੀੜ ਹੁੰਦੀ। ਓ ਯਾਰ ਲੱਲਾ, ਰੇੜ੍ਹੀ ਫੜ ਲਾ। ਹੋਰ ਉੱਥੋਂ ਲੈ ਆਵੀਂ। ਉਹ ਟੋਕੇ ਗਾੜੀਓਂ ਹੋਰ ਲੈ ਆਵੀਂ ਫੜ ਕੇ ਪਾ ਕੇ।
ਪਾਪਾ, ਤੂੰ ਵੀ ਮੇਰਾ ਸਿਰ ਹੀ ਖਾਧਾ।
ਚੱਲ ਕੋਈ ਨਹੀਂ, ਜਿੱਦਾਂ ਮਰਜ਼ੀ ਕਰ, ਕੰਮ ਕਰ। ਹਾਂ। ਆ ਜਾ, ਆ ਜਾ।
ਉਹਨਾਂ ਦੇ ਢਿੱਡ ਪੀੜ ਹੋਣ ਡਈ ਆ, ਇਹ ਪੱਠੇ ਪਾਉਣੇ।
ਲਿਆ, ਲਿਆ।
ਕੱਚੇ ਪੱਠੇ।
ਨਾਲੇ ਚਲਾ ਗੱਡੀ ਚਲਾ, ਤੈਨੂੰ ਸਿਖਾਲਦਾ ਤੈਨੂੰ ਗੱਡੀ ਕਿੱਦਾਂ ਚਲਾਈ ਦੀ ਆ। ਹਾਂ, ਹਾਂ, ਏਦਾਂ ਮੇਰਾ ਪੁੱਤ ਸ਼ੇਰ ਬਣ ਕੇ ਕੰਮ ਕਰ। ਓ ਚੱਲ, ਚੱਲ, ਪਖੰਡ ਨਾ ਕਰ। ਚੱਲ, ਚੱਲ, ਜਾ ਕੇ ਜਾ ਪਾ ਲਿਆ।
ਪਾਪਾ ਗੁੱਸੇ ਹੁੰਦਾ ਰਹਿੰਦਾ।
ਚੱਲ, ਚੱਲ।
ਅੜ ਗਈ ਗੱਡੀ।
ਹਾਏ ਹਾਏ, ਆਹ ਕੀ ਕਰਦਾ ਸ਼ਦਾਈ ਜਿਹਾ ਕਿ
ਤੁਸੀਂ ਇੱਥੇ ਖਲੋਤੇ ਕੀ ਵੇਖਣ ਡਏ ਆ? ਤੈਨੂੰ ਜੱਬ ਲੱਗਣ ਡਿਆ ਤੈਨੂੰ। ਗੱਲਾਂ ਮਾਰਦੇ ਆ। ਅੰਦਰ ਨਹੀਂ ਬਹਿ ਸਕਦੇ ਆ ਤੁਸੀਂ? ਜਿਹੜਾ ਕੰਮ ਕਰਨ ਡਿਆ ਉਹਨੂੰ ਕੰਮ ਕਰ ਲੈਣ ਦਿਓ ਹੁਣ। ਡਿਆ ਤਾਂ ਹੈਗਾ, ਪਾ ਲਊਗਾ। ਆ ਪਾਉਣ ਡਿਆ। ਚੱਲ ਇਹ ਚੰਗਾ ਸੂਤਰ ਆ ਜਾਣਾ ਕੰਮ ਮੇਰਾ। ਜੇ ਸਹੀ ਹੋ ਗਿਆ ਤੇ ਪੱਠੇ ਪਾਇਆ ਕਰੂਗਾ।
ਆਹ, ਉਹ ਗੱਲ ਆਪਣੇ ਆਂਦੇ ਹੁੰਦੇ, ਉਹ ਆਪਣੇ ਨਹੀਂ ਲਾਗੇ ਲੱਗਦੇ ਹੁੰਦੇ, ਬਗਾਨੇ ਸਗੋਂ ਲਾਗੇ ਦੇ ਆ।
ਰਾਣੀ ਦੀ ਦੇ ਕਹਿਣ ਤੇ ਮੈਂ ਆ ਤੇ ਗਈ ਆ, ਪਰ ਮੈਨੂੰ ਤੇ ਇੱਥੇ ਵੇਖ ਕੇ ਹਾਲਾਤ ਕੁਝ ਹੋਰ ਹੀ ਲੱਗਣ ਡਿਆ। ਆਫਿਸ ਇੰਨਾ ਗੰਦਾ, ਕਿੱਦਾਂ ਦੀ ਸਮੈਲ ਆਉਂਦੀ ਇੱਥੋਂ ਗੰਦੀ। ਜੇ ਮਨਜੋਤ ਨੇ ਜਾਣਾ ਸੀ, ਆਹ ਚੀਜ਼ਾਂ ਕਾਹਤੋਂ ਇੰਨੀਆਂ ਤੋੜ ਫੋੜ ਦਿੱਤੀਆਂ? ਸ਼ੀਸ਼ਾ ਵੀ ਸਾਰਾ ਤੋੜਿਆ, ਲੈਪਟਾਪ ਵੀ ਨਹੀਂ ਲੈ ਕੇ ਗਏ। ਬੜੀ ਹੈਰਾਨੀ ਦੀ ਗੱਲ ਆ, ਬੰਦੇ ਦੀ ਮੱਤ ਵੱਜਣ ਵਾਲੀ ਗੱਲ ਹੁੰਦੀ ਆ। ਆਹ ਲੈਪਟਾਪ ਮੈਂ ਕਹਿੰਦੀ ਨਹੀਂ ਸੀ ਮਨਜੋਤ ਬਦਲ ਲਓ, ਕਹਿੰਦੇ ਹੁੰਦੇ ਸੀ, ਨਾ, ਇਹ ਤੋਂ ਹੀ ਕੰਮ ਸ਼ੁਰੂ ਕੀਤਾ, ਇਹ ਲੱਕੀ ਆ ਮੇਰੇ ਲਈ। ਸਕਰੀਨ ਟੁੱਟੀ ਆ ਇਹਦੀ। ਚੱਲਣ ਨਹੀਂ ਡਿਆ ਇਹ ਤੇ। ਟੁੱਟੀ ਆ ਸਕਰੀਨ। ਦੱਸ, ਚੀਜ਼ਾਂ ਤੋੜ ਕੇ ਕਾਹਤੋਂ ਜਾਣਾ ਸੀ ਉਹਨਾਂ ਨੇ? ਮੈਨੂੰ ਤੇ ਇੱਥੇ ਗੜਬੜੀ ਲੱਗਦੀ ਆ, ਜਾਂ ਇਹਦੇ 'ਚ ਕੋਈ ਪ੍ਰੂਫ ਹੋਊਗਾ ਤਾਂ ਕਰਕੇ ਇਦਾਂ ਕਰਕੇ ਹੋਣਗੇ। ਪਰ ਜਿੱਥੋਂ ਤੱਕ ਮੇਰਾ ਦਿਮਾਗ ਚੱਲਣ ਡਿਆ ਨਾ, ਇੱਥੇ ਕੰਮ ਕੋਈ ਹੋਰ ਹੀ ਹੋਇਆ ਵਾ। ਗਏ ਨਹੀਂ ਮੈਨੂੰ ਲੱਗਦਾ ਉਹ ਕਿਸੇ ਦੇ ਨਾਲ। ਬੰਦਾ ਟ੍ਰਿਪ ਤੇ ਜਾਵੇ ਤੇ ਇਦਾਂ ਥੋੜਾ ਖਲਾਰੇ ਪਾ ਕੇ ਜਾਂਦਾ। ਗੱਲ ਤੇ ਕੁਛ ਹੋਰ ਹੀ ਆ। ਹਾਏ ਰੱਬਾ, ਕੁਛ ਘਟਨਾ ਨਾ ਹੋਈ ਹੋਵੇ ਉਹਦੇ ਨਾਲ।
ਮੈਂ ਤੁਹਾਨੂੰ ਕਦੋਂ ਦੀ ਕਹਿਣ ਡਈ ਆ ਵੀ ਮੈਨੂੰ ਪੈਸੇ ਦਿਓ, ਮੈਂ ਕੁੜੀ ਦੀ ਫੀਸ ਤਾਰਨੀ ਆ ਸਕੂਲੇ।
ਤੇ ਮੈਂ ਵੀ ਤੈਨੂੰ ਕਹਿਣਾ, ਮੇਰੇ ਕੋ ਨਹੀਂ ਹੈਗੇ।
ਤੇ ਫਿਰ ਮੈਂ ਕਿੱਥੋਂ ਤਾਰਾਂ ਫੀਸ ਕੁੜੀ ਦੀ? ਤੁਹਾਡੇ ਕੋਲ ਹੀ ਲੈਣੇ, ਤੁਸੀਂ ਉਹਦੇ ਪਿਓ ਜੇ।
ਮੈਂ ਲੈ ਕੇ ਆਇਆ ਪੈਸੇ?
ਪੈਸੇ ਨਹੀਂ ਲੈ ਕੇ ਤੁਹਾਨੂੰ, ਮੈਂ ਉਹਦੀ ਫੀਸ ਕਿੱਥੋਂ ਤਾਰਾਂ?
ਮੈਂ ਜਿੰਨੇ ਕੁ ਲਿਆਂਦੇ ਮੇਰੇ ਕੋ ਖਰਚੇ ਗਏ, ਹੁਣ ਨਹੀਂ ਮੇਰੇ ਕੋ ਹੈਗੇ।
ਆਹੋ ਸੱਚ, ਲਿਆਂਦੇ ਵੀ ਤੁਸੀਂ ਬੜੇ ਸੀ ਨਾ ਸੱਚ, ਪੈਸੇ ਨਾਲ ਚੇਤਾ ਆ ਗਿਆ ਮੈਨੂੰ। ਤੇ ਮੈਂ ਅੱਗੇ ਤੇ ਜੌਬ ਕਰਦੀ ਸੀ ਤੇ ਉਹਦੀ ਫੀਸ ਦੇ ਦਿੰਨੀ, ਤੇ ਹੁਣ ਮੈਂ ਫਿਰ ਕਿੱਥੋਂ ਦਵਾਂ ਉਹਦੀ ਫੀਸ?
ਵੇਖ ਲਾ ਜਿੱਥੋਂ ਦੇਣੀ ਆ, ਜੌਬ ਨਹੀਂ ਤੇ ਲੱਭ ਲਾ ਕੋਈ, ਉੱਥੇ ਨਹੀਂ ਜਾਣਾ, ਹੋਰ ਕਿਤੇ ਲੱਭ ਲਾ।
ਤੇ ਫਿਰ ਆਹੋ, ਫੇਰ ਹੋਰ ਕਿਤੇ।
ਕੀ ਗੱਲਾਂ ਕਰੀ ਜਾਂਦੇ ਆ ਕੁੜੀਏ? ਤੇਰਾ ਫੋਨ ਆਈ ਜਾਂਦਾ, ਪਤਾ ਨਹੀਂ ਕਿੱਥੋਂ ਆਈ ਜਾਂਦਾ, ਮੈਨੂੰ ਤਾਂ ਪਤਾ ਨਹੀਂ ਲੱਗਦਾ ਇਹਦਾ।
ਲਿਆ ਮੈਨੂੰ ਫੜਾ ਹਾਂ, ਨਹੀਂ ਤੇ।
ਆਹ।
ਫੜਾ ਦਿੰਨੀ।
ਆਉਣ ਕਿਹਦਾ ਡਿਆ ਜੇ? ਮੈਡਮ ਦਾ, ਹੋਰ ਕਿਹਦਾ ਆਉਣ ਡਿਆ?
ਆਉਣ ਡਿਆ ਮੈਡਮ ਦਾ ਇੱਥੇ। ਕੱਟ ਦੇ।
ਕੱਟਿਆ ਗਿਆ, ਹੁਣ ਫੇਰ ਦੋਹਰੇ ਲਾ ਦੇਣਾ ਤੇ ਹੁਣ ਮੈਂ ਕੀ ਕਰਾਂ?
ਇਹ ਬਿਜ਼ਨਸ ਖੜਾ ਕਰਨ ਲਈ ਮਨਜੋਤ ਨੇ ਕਿੰਨੀ ਮਿਹਨਤ ਕੀਤੀ ਸੀ, ਪਰ ਬਰਬਾਦ ਤੇ ਇਦਾਂ ਮੈਂ ਵੀ ਨਹੀਂ ਹੋਣ ਦਿੰਦੀ। ਭੱਜਣ ਤੇ ਤੁਹਾਨੂੰ ਮੈਂ ਵੀ ਨਹੀਂ ਦਿੰਦੀ। ਕਈ ਲੋਕਾਂ ਨੂੰ ਸਿਰਫ ਪੈਸੇ ਨਾਲ ਮਤਲਬ ਹੁੰਦਾ ਆ, ਇਨਸਾਨ ਨਾਲ ਕੋਈ ਨਹੀਂ। ਜੇ ਘਿਓ ਸਿੱਧੀ ਉਂਗਲੀ ਨਾਲ ਨਹੀਂ ਨਿਕਲਦਾ, ਟੇਢੀ ਨਾਲ ਕੱਢਣਾ ਹੁੰਦਾ ਆ। ਹੈਲੋ।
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 ਹੈਲੋ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਮ, ਕੀ ਤੁਸੀਂ ਮੇਰਾ ਬਾਰ-ਬਾਰ ਕਰਕੇ ਫੋਨ ਤੰਗ ਕੀਤਾ? ਕਿਸੇ ਵੇਲੇ ਬੰਦਾ ਕੋਈ ਬਿਜ਼ੀ ਵੀ ਹੁੰਦਾ ਹੈ ਕਿ ਹਰ ਟਾਈਮ ਫੋਨ ਦੇ ਕੋਲ ਹੀ ਬੈਠਾ ਹੁੰਦਾ ਕੋਈ?
ਅੱਛਾ, ਜਦੋਂ ਜੌਬ ਕਰਦੀ ਸੀਗੀ ਉਦੋਂ ਬਿਜੀ ਦਾ ਕੋਈ ਪਤਾ ਨਹੀਂ ਸੀਗਾ।
ਤੇ ਮੈਮ, ਉਦੋਂ ਮੈਂ ਜੌਬ ਕਰਦੀ, ਹੁਣ ਮੈਂ ਘਰ ਆ, ਆਪਣੀ ਫੈਮਿਲੀ ਦੇ ਵਿੱਚ ਆ।
ਐਡੀ ਛੇਤੀ ਪੱਲਾ ਨਹੀਂ ਝਾੜ ਸਕਦੀ ਸੁੱਖ ਤੂੰ। ਹਾਂ, ਜੇ ਲੀਵ ਦਿੰਦੀ, ਲੀਵ ਦੇਣ ਲਈ ਵੀ ਪਹਿਲਾਂ ਰੀਜਨ ਦੱਸਣੇ ਪੈਂਦੇ ਆ। ਐਡੀ ਜਲਦੀ ਨਹੀਂ ਤੈਨੂੰ ਛੁੱਟੀ ਮਿਲ ਸਕਦੀ ਕਿ ਤੂੰ ਬਸ ਆਉਣੋਂ ਹਟ ਗਿਆ ਇੱਥੋਂ ਸਟਾਫ, ਨਾ ਕੋਈ ਹੋਰ ਸਟਾਫ ਆਉਣ ਡਿਆ ਆ। ਉਹਨਾਂ ਦਾ ਤਾਂ ਮੈਨੂੰ ਪਤਾ ਵੀ ਨਹੀਂ, ਨਾ ਮੇਰੇ ਕੋਲ ਕੋਈ ਉਹਨਾਂ ਦੀ ਇਨਫੋਰਮੇਸ਼ਨ ਆ ਕਿ ਕੌਣ ਕਿੱਥੋਂ ਦਾ, ਕੌਣ ਕਿੱਥੋਂ ਦਾ ਨਹੀਂ ਆ।
ਤੇ ਫਿਰ ਮੈਮ, ਤੁਸੀਂ ਮੈਨੂੰ ਕਾਹਤੋਂ ਤੰਗ ਕਰਦੇ ਪਏ ਜੇ? ਤੁਹਾਨੂੰ ਮੈਂ ਜਦੋਂ ਇੱਕ ਵਾਰੀ ਸਾਰਾ ਕੁਝ ਦੱਸ ਦਿੱਤਾ ਹੈ।
ਉਹ ਸਾਰਾ ਕੁਝ ਸਹੀ ਨਹੀਂ ਨਾ ਹੈਗਾ। ਤੰਗ ਕਰਨ ਦਾ ਮਤਲਬ ਕੀ ਆ? ਮੈਂ ਉਦੋਂ ਤੁਹਾਡੇ ਘਰੇ ਆਈ ਸੀਗੀ ਤੇ ਤੁਸੀਂ ਮੈਨੂੰ ਇੰਨੀ ਬੇਇੱਜ਼ਤੀ ਕਰਕੇ ਮੈਨੂੰ ਕੱਢਤਾ ਤੇ ਮੈਂ ਚਲੀ ਗਈ, ਕਿਉਂਕਿ ਮੈਂ ਗਲਤ ਸੀਗੀ ਕਿ ਮੈਨੂੰ ਤੁਹਾਡੇ ਘਰ ਨਹੀਂ ਆਉਣਾ ਚਾਹੀਦਾ। ਪਰ ਹੁਣ ਮੈਂ ਇੱਥੇ ਆਫਿਸ ਵਿੱਚ ਬੈਠੀ ਆ ਤੇ ਮੈਨੂੰ ਇੱਥੇ ਸਬੂਤ ਸਾਰੇ ਮਿਲੇ ਆ ਕਿ ਇੱਥੇ ਕੁਛ ਨਾ ਕੁਛ ਹੋਇਆ ਆ। ਤੇ ਮੈਂ ਅੱਜ ਜੇ ਹੋ ਸਕਦਾ ਵਾ ਤੇ ਤੁਸੀਂ ਹੁਣੇ ਆਫਿਸ ਪਹੁੰਚੋ।
ਕਿਹੜਾ ਸਬੂਤ ਨਾਲੇ ਮੈਡਮ, ਕੀ ਹੈ ਸਬੂਤ ਇੱਥੇ, ਦੱਸੋ ਤੁਸੀਂ ਮੈਨੂੰ ਕਿਹੜਾ ਸਬੂਤ ਹੈ?
ਉਹ ਫਿਰ ਇੱਥੇ ਆ ਕੇ ਦਿਖਾਉਂਗੀ ਨਾ ਸਬੂਤ।
ਨਹੀਂ ਮੈਡਮ, ਮੈਂ ਨਹੀਂ ਆ ਸਕਦੀ, ਨਾਲੇ ਇੱਥੇ ਕੋਈ ਸਬੂਤ ਹੈ ਹੀ ਨਹੀਂ, ਕੋਈ ਛੱਡਿਆ ਹੀ ਨਹੀਂ ਸਬੂਤ।
ਛੱਡਿਆ ਨਹੀਂ।
ਮਤਲਬ ਕਿ ਮਤਲਬ ਮੈਡਮ, ਉੱਥੇ ਕੋਈ ਸਬੂਤ ਨਹੀਂ ਹੈਗਾ ਵੀ ਕੁਛ ਵੀ ਨਹੀਂ ਤੇ ਕੁਛ ਹੋਇਆ ਉੱਥੇ ਫੇਰ ਹੀ ਹੋਊਗਾ।
ਚੱਲ ਮੈਨੂੰ ਬਹੁਤੀਆਂ ਗੱਲਾਂ ਦਾ ਨਹੀਂ ਪਤਾ, ਤੇ ਆਫਿਸ ਜੇ ਤੇ ਅੱਜ ਪਹੁੰਚ ਸਕਦੀ ਆ ਤੇ ਮੈਨੂੰ ਦੱਸ, ਮੈਂ ਸ਼ਾਮਾਂ ਤੱਕ ਇੱਥੇ ਹੀ ਆ, ਨਹੀਂ ਤੇ ਫਿਰ ਕੱਲ ਦਾ ਟਾਈਮ ਸਹੀ, ਜੇ ਤੁਸੀਂ ਬਿਜੀ ਆ ਆਪਣੀ ਫੈਮਿਲੀ ਦੇ ਵਿੱਚ ਤੇ।
ਮੈਡਮ, ਆਫਿਸ ਆ ਕੇ ਕਰਨਾ ਕੀ ਹੈ ਇੱਥੇ? ਤੁਸੀਂ ਮੈਨੂੰ ਇੱਥੇ ਦੱਸ ਦਿਓ ਫੋਨ ਤੇ ਕੀ ਕੰਮ ਹੈ। ਨਾਲੇ ਤੁਹਾਨੂੰ ਮੈਂ ਇੱਕ ਵਾਰੀ ਦੱਸ ਤੇ ਦਿੱਤਾ ਸਾਰਾ ਕੁਝ, ਤੁਸੀਂ ਉੱਦਾਂ ਨਹੀਂ ਯਕੀਨ ਕਰਨਾ ਚਾਹੁੰਦੇ ਜਾਂ ਤੁਸੀਂ ਵੈਸੇ ਆਪਣੀ ਬੇਇੱਜ਼ਤੀ ਬਾਰ-ਬਾਰ ਕਰਾਉਣਾ ਚਾਹੁੰਦੇ ਜੇ ਇੱਕੋ ਗੱਲ ਨੂੰ ਫੇਰ ਫੇਰ ਕੇ।
ਕੋਈ ਨਹੀਂ ਸੁੱਖ, ਜੇ ਅੱਜ ਮੇਰੇ ਹਾਲਾਤ ਮਾੜੇ ਚੱਲਣ ਡੇ, ਇਹਦਾ ਮਤਲਬ ਇਹ ਤਾਂ ਨਹੀਂ ਕਿ ਮੈਂ ਬਿਜ਼ਨਸ ਬੰਦ ਕਰ ਦੇਣਾ ਆ। ਅੱਜ ਨਹੀਂ ਮਨਜੋਤ, ਹੋਰ 10 ਦਿਨਾਂ ਨੂੰ ਆਉਣਗੇ, ਹਨਾ? ਤੇ ਤੁਸੀਂ ਆ ਕੇ ਤਾਂ ਆਫਿਸ ਖੋਲੋ ਆਪਣਾ, ਮੈਂ ਤੁਹਾਨੂੰ ਪੇ ਪੂਰੀ ਦੀ ਪੂਰੀ ਦਊਂਗੀ।
ਚਲੋ ਵਧੀਆ ਗੱਲ ਹੈ ਜੇ ਮਨਜੋਤ ਤੁਹਾਡੇ ਸਰ ਸਾਡੇ 10 ਦਿਨਾਂ ਤੱਕ ਆ ਜਾਣਗੇ ਤੇ।
ਹਾਂ, ਤੇ ਤੁਸੀਂ ਆਪਣੀ ਜਿਹੜੀ ਆ ਜੌਬ ਉਹ ਰੈਗੂਲਰ ਕਰੋ ਆ ਕੇ।
ਮੈਡਮ, ਮੇਰੇ ਹਸਬੈਂਡ ਪਰਮਿਸ਼ਨ ਨਹੀਂ ਦਿੰਦੇ, ਸੌਰੀ, ਮੈਂ ਹੁਣ ਜੌਬ ਕੰਟੀਨਿਊ ਨਹੀਂ ਕਰਨੀ।
ਪੁਲਿਸ।
ਜੌਬ ਨਹੀਂ ਕਰਨੀ?
ਨਹੀਂ ਮੈਡਮ।
ਐਗਰੀਮੈਂਟ ਚੇਤੇ ਆ ਨਾ, ਜਿੱਤੇ ਸਾਈਨ ਕਰਵਾਏ ਆ ਸਰ ਨੇ ਤੁਹਾਡੇ?
ਮੈਡਮ, ਮੈਂ ਉਦੋਂ ਸਾਈਨ ਕਰਤਾ, ਹੁਣ ਮੇਰੀ ਨਾ ਜੌਬ ਕਰਨਾ ਮੇਰੀ ਲਾਈਫ ਖਰਾਬ ਹੁੰਦੀ ਹੈ, ਮੈਂ ਨਹੀਂ ਕਰ ਸਕਦੀ।
ਅੱਛਾ, ਪਹਿਲਾਂ ਤਾਂ ਤੁਸੀਂ ਘਰ ਜਾ ਕੇ ਤੇ ਕਹਿੰਦੇ ਹੁੰਦੇ ਸੀਗੇ ਕਿ ਮੈਮ ਮੇਰੀ ਲਾਈਫ ਬਣ ਗਈ, ਜੌਬ ਮਿਲੀ ਆ ਤੇ।
ਮੈਡਮ, ਮੈਂ ਤੁਹਾਨੂੰ ਦੱਸਿਆ ਨਾ ਕਿ ਹੁਣ ਸਾਡੇ ਕੁਝ ਫੈਮਿਲੀ ਇਸ਼ੂ ਆ ਤੇ ਮੇਰੇ ਹਸਬੈਂਡ ਪਰਮਿਸ਼ਨ ਨਹੀਂ ਦਿੰਦੇ ਤੇ ਸੌਰੀ।
ਚਲੋ ਕੋਈ ਨਹੀਂ, ਤੁਹਾਡੇ ਵੱਲੋਂ ਤਾਂ ਸੌਰੀ ਆ ਨਾ। ਚਲੋ ਅਗਲੀ ਹੁਣ ਕਾਰਵਾਈ ਫਿਰ ਪੁਲਿਸ ਹੀ ਕਰੂਗੀ।
ਕਿੱਥੇ ਮੈਡਮ ਤੁਸੀਂ ਇੰਨੇ ਭਲੇ ਮਾਨਸ ਜੇ, ਕਿੱਥੇ ਪੁਲਿਸ ਦੇ ਚੱਕਰਾਂ 'ਚ ਤੁਸੀਂ ਤੁਰੇ ਫਿਰਨਾ? ਜੇ ਜਾਓਗੇ ਨਾ ਤੇ ਤੁਹਾਡੀ ਆਪਣੀ ਬਦਨਾਮੀ ਹੋਣੀ, ਕਿਸੇ ਦੀ ਨਹੀਂ ਹੋਣੀ। ਸਾਰਿਆਂ ਨੇ ਤੁਹਾਨੂੰ ਹੀ ਗਲਤ ਦੱਸਣਾ ਹੈ ਕਿ ਤੁਸੀਂ ਗਲਤੀ ਤੇ ਤੁਹਾਡਾ ਘਰ ਵਾਲਾ ਕਿਸੇ ਹੋਰ ਜਨਾਨੀ ਲੈ ਕੇ ਚਲ ਗਿਆ।
ਕੋਈ ਗੱਲ ਨਹੀਂ ਸੁੱਖ, ਜਿੱਥੇ ਵੀ ਗਿਆ ਵਾ ਨਾ ਵਾਪਸ ਮੈਂ ਲੈ ਕੇ ਹੀ ਆਉਂਗੀ। ਮਨਜੋਤ ਲਈ ਤੇ ਮੈਂ ਕਿਸੇ ਇਨਸਾਨ ਰੱਬ ਨਾਲ ਵੀ ਲੜ ਕੇ ਲਿਆਉਂਗੀ।
ਮਨਜੋਤ ਲਈ ਤੇ ਮੈਂ ਇਨਸਾਨ ਰੱਬ ਨਾਲ ਵੀ ਲੜ ਕੇ
ਚਲੋ ਵੇਖ ਲਓ ਫਿਰ ਮੈਡਮ ਜਿੱਦਾਂ ਕਰਨਾ ਜੇ।
ਤੇ ਰਹੀ ਪੁਲਿਸ ਦੀ ਗੱਲ, ਪੁਲਿਸ ਨਾਲ ਤਾਂ ਮੇਰਾ ਖਾਨਦਾਨੀ ਰਿਸ਼ਤਾ ਆ।
ਮੈਡਮ, ਮੇਰੀ ਗੱਲ ਸੁਣਿਓ ਇੱਕ ਮਿੰਟ। ਹੈਲੋ ਮੈਡਮ, ਮੇਰੀ ਗੱਲ ਸੁਣਿਓ। ਮੈਡਮ ਤੇ ਪੁਲਿਸ ਤੇ ਜਾਣ ਦੀਆਂ ਧਮਕੀਆਂ ਦੇਣ ਡਈ ਆ। ਹੁਣ ਫੋਨ ਤੇ ਕੱਟਤਾ ਵਾ।
ਤੂੰ ਇਦਾਂ ਕਰ ਫਿਰ।
ਉਹ ਮੈਡਮ ਆਂਦੇ ਵੀ ਆਫਿਸ ਆ ਤੇ ਮੈਂ ਨਹੀਂ ਜਾਣਾ ਉੱਥੇ। ਮੈਂ ਕੀ ਕਵਾਂ ਹੁਣ ਉੱਥੇ ਜਾ ਕੇ ਕੀ ਕਰਾਂ? ਉਹ ਕਹਿੰਦੀ ਮੈਂ ਸਾਰਾ ਕੁਝ ਵੇਖਿਆ ਵਾ ਇੱਥੇ, ਮੈਂ ਨਹੀਂ ਜਾਣਾ ਉੱਥੇ।
ਤੂੰ ਇਦਾਂ ਕਰ, ਚੱਲ ਚੱਲ ਜਾ ਫਿਰ।
ਕਿਉਂ ਚਲ ਜਾ? ਸਿੱਧਾ ਮੈਨੂੰ ਮਰਾਉਣਾ ਵਾ ਨਾ ਤੁਸੀਂ, ਮੈਨੂੰ ਪਤਾ ਲੱਗ ਗਿਆ ਤੁਹਾਡਾ ਵੀ ਤੂੰ ਚੱਲ ਜਾਏਂਗੀ ਤੇ ਤੈਨੂੰ ਮੈਂ ਮਰਾ ਦੂੰਗਾ ਉੱਥੇ, ਸਾਫ਼ ਪਤਾ ਲੱਗ ਜਾਣਾ ਤੇ ਉਦਾਂ ਹੀ ਕੋਈ ਨਾ ਕੋਈ ਗੱਲ ਨਿਕਲ ਆਈ ਤੇ ਮੇਰੇ ਮੂੰਹੋਂ ਨਿਕਲ ਜੇ।
ਨਹੀਂ ਤੇ ਲਾ ਇਹਨੂੰ ਫੋਨ ਹਨਾ, ਉਹਨੂੰ ਆਖੀ ਆਉਣੀ ਆ ਮੈਂ 25,000 ਰੁਪਈਆ ਤਨਖਾਹ ਲੈਣੀ ਓ, ਅੱਗੇ ਤੇ 12,000 ਹੀ ਦਿੰਦੇ ਰਹੇ ਆ।
ਕਿਹੜੀ ਗੱਲੋਂ? ਹਾਏ ਪੰਜੀ, ਨਾਲੇ ਮੈਂ ਚੋਰ ਤੇ ਨਾਲੇ ਚਤਰ ਉਹਨਾਂ ਦਾ, ਨਾਲੇ ਮੈਂ ਏਦਾਂ ਗਲਤ ਕੰਮ ਹੋਇਆ ਤੇ ਨਾਲੇ ਮੈਂ ਉਹਨਾਂ ਦੇ ਉੱਤੇ ਚੜ੍ਹਾਈ ਕਰਾਂ, 25,000 ਰੁਪਈਆ ਮੰਗਾ। ਤੁਸੀਂ ਤਾਂ ਮੂੰਹ ਹਿਲਾਤਾ ਤੇ ਉੱਥੇ ਨਾ ਮੈਂ ਅੱਜ ਨਾ ਨਾ ਫਸੀ ਤੇ ਮੈਂ ਕੱਲ ਜ਼ਰੂਰ ਫਸ ਜਾਣਾ। ਮੇਰੇ ਮੂੰਹੋਂ ਕੁਛ ਨਾ ਕੁਛ ਤੇ ਉੱਥੇ ਸੱਚ ਨਿਕਲੂਗਾ ਹੀ ਕਦੀ ਨਾ ਕਦੀ ਤੇ।
ਉਹ ਚੱਲ ਤੂੰ ਤੇ ਅੰਦਰ ਹੀ ਕੰਮ ਕਰਦੇ ਹੋਣਾ ਵਾ, ਮੈਂ ਤੇਰੇ ਨਾਲ ਚੱਲ ਜਾ ਕਰੂੰਗਾ, ਮੈਂ ਇੱਧਰ ਉੱਧਰ ਤੁਰਦਾ ਫਿਰਦਾ ਰਿਹਾ ਕਰੂੰ। ਜੇ ਕੋਈ ਗੱਲਬਾਤ ਨਿਕਲੂਗੀ ਤੇ ਸਰ ਨਾਲ ਹੀ ਇਹਨੂੰ ਵੀ ਘਲਾ ਦਾਂਗੇ।
ਹਾਏ, ਤੁਹਾਨੂੰ ਇੱਕ ਵਾਰੀ ਗੱਲ ਹੋਈ, ਤੁਹਾਨੂੰ ਲੱਗੀ ਨਹੀਂ, ਉਹਨੂੰ ਵੀ ਕੰਮ ਨਾਲੇ ਕਰ ਦਾਂਗੇ। ਮੇਰਾ ਤਾਂ ਪਹਿਲੋਂ ਨਹੀਂ ਲੱਥਣ ਡਿਆ ਸਿਰੋਂ।
ਉਹ ਤੂੰ ਟੈਨਸ਼ਨ ਨਾ ਲੈ, ਜਿਹੜੀ ਗੱਲ ਮੈਂ ਤੈਨੂੰ ਕਹਿਣ ਡਿਆ ਉਦਾਂ ਕਰ।
ਤੁਸੀਂ ਨਾ ਮੈਨੂੰ ਹੋਰ ਪਾਸੇ ਨਾ ਫਸਾਓ, ਮੈਂ ਨਹੀਂ ਜਾਣਾ ਜੂਣਾ ਆਫਿਸ। ਨਾਲੇ ਅੱਗੇ ਇੱਕ ਦਿਨ ਤੁਸੀਂ ਮੇਰੇ ਮਗਰ ਜਾ ਕੇ ਚੰਦ ਚਾੜ ਹੀ ਦਿੱਤਾ ਵਾ, ਤੇ ਜੇ ਹੁਣ ਮੇਰੇ ਨਾਲ ਗਏ ਤੇ ਹੋਰ ਕੀ ਕੀ ਚੰਦ ਚਾੜੋਗੇ ਉੱਥੇ?
ਉਹ ਤੂੰ ਮੇਰੀਆਂ ਗੱਲਾਂ ਮੰਨ ਮੇਰੀਆਂ।
ਤੁਹਾਡੀਆਂ ਹੀ ਮੰਨ ਕੇ ਇੱਥੇ ਤੱਕ ਆ ਗਈ ਆ, ਹੋਰ ਕਿਹੜੀਆਂ ਮੰਨਾਂ ਗੱਲਾਂ?
ਆ ਤੇ ਬੜੀ ਦੂਰ ਤੱਕ ਜਾਊਂਗੀ ਜੇ ਮੇਰੀ ਗੱਲ ਮੰਨੂਗੀ ਤੇ।
ਹੁਣ ਮੈਂ ਦੂਰ ਤੱਕ ਨਹੀਂ, ਹੁਣ ਮੈਂ ਥਾਣੇ ਹੀ ਜਾਣਾ ਜੇ ਹੋਰ ਗੱਲ ਮੰਨ ਲਈ ਤੁਹਾਡੀ ਤੇ ਕੋਈ ਮੈਂ।
ਕਿਤੇ ਨਹੀਂ ਤੈਨੂੰ ਕੋਈ ਥਾਣੇ ਖੜਦਾ, ਜਿਹੜੀ ਗੱਲ ਮੈਂ ਕਹਿਣ ਡਿਆ ਨਾ ਉਦਾਂ ਕਰ।
ਤੇ ਕੀ ਕਹਾਂ ਮੈਡਮ ਨੂੰ ਫਿਰ, ਮੈਂ ਆਫਿਸ ਆਉਂਦੀ ਆ?
ਆਹੋ, ਕੋਈ ਨਹੀਂ, ਵੇਖ ਲਾਂਗੇ ਬਾਅਦ ਚ ਮੈਡਮ ਦਾ ਵੀ ਹਿਸਾਬ ਕਿਤਾਬ।
ਆਪਾਂ ਫਸ ਜਾਣਾ ਜੇ, ਮੈਂ ਤੁਹਾਨੂੰ ਕਹਿਣ ਡਈ ਆਂ, ਅੱਗੇ ਬਚ ਗਏ ਸੀ ਨਾ ਤੇ ਹੁਣ ਨਹੀਂ ਜੇ ਬਚਣਾ ਫਿਰ।
ਕਿਤੇ ਨਹੀਂ ਫਸਦੇ, ਫਸ ਜਾਣਾ ਇੱਥੇ।
ਤੁਸੀਂ ਨਾ ਸੱਪ ਦੀ ਪੂਛ ਦੇ ਉੱਪਰ ਆਪ ਪੈਰ ਰੱਖਣ ਡਏ ਜੇ ਹੁਣ।
ਤੂੰ ਸੱਪ ਦੀ ਪੂਛ ਕਹਿਣ ਡਈ, ਮੈਂ ਸੱਪ ਦੀ ਸਿਰੀ ਤੇ ਰੱਖੂੰਗਾ।
ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ ਤੁਸੀਂ?
ਜਿੱਦਾਂ ਦੀਆਂ ਕਰਨੀਆਂ ਚਾਹੀਦੀਆਂ ਵਾ।
ਆਪ ਤੇ ਇਹ ਚਲ ਗਿਆ ਈ ਓ। ਉੱਤੋਂ ਮੈਨੂੰ ਮੈਡਮ ਵੱਖਰਾ ਫਸਾਉਣ ਡਈ ਤੇ ਇਹ ਮੈਨੂੰ ਵੱਖਰਾ ਫਸਾਈ ਜਾਣ ਡੇ ਆ। ਕੀ ਕਰਾਂ, ਮੈਡਮ ਨੇ ਤੇ ਮੈਨੂੰ ਧਮਕੀਆਂ ਹੀ ਬੜੀਆਂ ਲਾ ਛੜੀਆਂ ਪੁਲਿਸ ਕੋ ਜਾਣ ਦੀਆਂ, ਤੇ ਜੇ ਉਹ ਚਲ ਗਈ ਨਾ ਸੱਚੀ, ਤੇ ਉਹ ਤੇ ਆਂਦੀ ਸਾਡਾ ਖਾਨਦਾਨ ਹੀ ਪੁਲਿਸ ਵਾਲਾ ਵਾ, ਤੇ ਮੈਂ ਮਰੂੰਗੀ ਹੁਣ ਪੱਕਾ।
ਧਮਕੀਆਂ ਵੇਖ। ਸਾਰੀ ਗੱਲ ਅੱਜ ਮੈਂ ਪਾਪਾ ਨੂੰ ਦੱਸਦੀ ਆ ਨਾ, ਉਹੀ ਹੱਲ ਕੱਢਣਗੇ।